ਨਿਕ ਮੀਡੀਆ ਪ੍ਰਿੰਟ ਮੀਡੀਆ ਦਾ ਸਵਾਗਤ ਹੈ ਅੱਜ ਦਾ ਜੋ ਇਹ ਦਿਨ ਹੈ ਇਹ ਉਦਯੋਗ ਦੇ ਲਈ ਤੇ ਉਦਯੋਗ ਪੱਤੀਆਂ ਦੇ ਲਈ ਇੱਕ ਇਤਿਹਾਸਿਕ ਦਿਨ ਬਣ ਗਿਆ ਜਿਹਦੇ ਤਹਿਤ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕੁਝ ਕਿ ਪਿਛਲੇ ਦਿਨੀ ਜਦੋਂ ਆਮ ਆਦਮੀ ਪਾਰਟੀ ਨੇ ਜਦੋਂ ਆਪਣੀ ਸਰਕਾਰ ਬਣਾਈ ਹੈ ਉਸ ਵਕਤ ਅਸੀਂ ਪ੍ਰੋਮਿਸ ਕੀਤਾ ਸੀ ਕਿ ਅਸੀਂ ਹਰ ਵਰਗ ਨੂੰ ਸਟਰੈਂਥਨ ਕਰਾਂਗੇ ਤਕੜਾ ਕਰਾਂਗੇ ਜਿਹਦੇ ਵਿੱਚ ਸਾਡੀਆਂ ਵਪਾਰ ਪ੍ਰਤੀ ਤੇ ਵਪਾਰੀਆਂ ਪ੍ਰਤੀ ਬੜੀ ਕਮਿਟਮੈਂਟ ਹੈ ਸਾਡੇ ਸਤਕਾਰਯੋਗ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਉਹਨਾਂ ਨੇ ਬੀਤੇ ਕੁਝ ਦਿਨ ਪਹਿਲਾਂ ਸੰਨਤਕਾਰਾਂ ਦੇ ਨਾਲ 4 ਮੀਟਿੰਗਾਂ ਕੀਤੀਆਂ ਸਰਕਾਰ ਸੰਨਤਕਾਰ ਮਿਲਣੀ ਜਿਸ ਦਾ ਨਾਮ ਸੀ ਤੇ ਜਦੋਂ ਉਹ ਮੀਟਿੰਗ ਦੇ ਵਿੱਚ ਗਏ ਤਾਂ ਉੱਥੇ ਜਿਹੜੇ ਵਪਾਰੀ ਸੀ ਸੰਨਤਕਾਰ ਸੀ ਉਹਨਾਂ ਨੇ ਆਪੋ ਆਪਣੀਆਂ ਵੱਖ-ਵੱਖ ਜਿਹੜੀਆਂ ਡਿਮਾਂਡਸ ਸੀ ਜ਼ਰੂਰਤਾਂ ਸੀ ਉਹ ਸਰਕਾਰ ਦੇ ਅੱਗੇ ਰੱਖੀਆਂ ਜਿਦੇ ਚੋਂ ਕਾਫੀ ਸਾਰੀਆਂ ਜਿਹੜੀਆਂ ਡਿਮਾਂਡਸ ਸਨ ਉਹ ਔਨ ਸਪੌਟ ਹੱਲ ਕੀਤੀਆਂ ਗਈਆਂ ਪਰ ਕੁਝ ਇਸ ਤਰ੍ਹਾਂ ਦੀਆਂ ਡਿਮਾਂਡ ਸੀ ਜਿਹੜੀਆਂ ਕਿ ਪਿਛਲੇ 30 ਸਾਲ 40 ਸਾਲ ਤੋਂ ਉਦਯੋਗਿਕ ਜਿਹੜੇ ਸਾਡੇ ਖੇਤਰ ਜਿਹੜੇ ਫੋਕਲ ਪੁਆਇੰਟਸ ਨੇ ਖਾਸ ਕਰਕੇ ਜਿਹਦੇ ਵਿੱਚ ਪੀਐਸਆਈਈਸੀ ਪੰਜਾਬ ਸਮਾਲ ਇੰਡਸਟਰੀ ਐਕਸਪੋਰਟ ਕਾਰਪੋਰੇਸ਼ਨ ਦੇ ਜਿਹੜੇ ਇਹ ਫੋਕਲ ਪੁਆਇੰਟਸ ਨੇ ਪਲਾਟਸ ਨੇ ਉਹਨਾਂ ਨਾਲ ਰਿਲੇਟਡ ਕੁਝ ਇਸ਼ੂਸ ਸੀਗੇ ਮੌਰੇ ਇਹ ਵੀ ਦੱਸਣਾ ਚਾਹਨਾ ਕਿ ਪੰਜਾਬ ਦੇ ਅੰਦਰ ਟੋਟਲ 52 ਫੋਕਲ ਪੁਆਇੰਟ ਨੇ ਜਿਹੜੇ ਕਿ ਤਕਰੀਬਨ ਤਕਰੀਬਨ 8000 ਏਕੜ ਦੇ ਵਿੱਚ ਫੈਲੇ ਹੋਏ ਨੇ ਔਰ 14000 ਦੇ ਕਰੀਬ ਇਹਨਾਂ ਫੋਕਲ ਪੁਆਇੰਟਾਂ 'ਚ ਪਲੋਟ ਨੇ ਸੋ ਅੱਜ ਜਿਹੜਾ ਇੱਕ ਐਡਾ ਵੱਡਾ ਫੈਸਲਾ ਪੰਜਾਬ ਕੈਬਨਿਟ ਦੇ ਵਿੱਚ ਹੋਇਆ ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹਨਾ ਹੈ ਜੀ ਤੋਂ ਬਾਅਦ ਚੋਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਚ ਮੈਨੂੰ ਲੱਗਦਾ ਪੰਜਾਬ ਦੇ ਸੰਨਤ ਦੇ ਅੰਦਰ ਔਰ ਪੰਜਾਬ ਦੇ ਸੰਨਤਕਾਰਾਂ ਦੇ ਵਿੱਚ ਅੱਜ ਬੜਾ ਜੋਸ਼ ਆਜੂਗਾ ਅੱਜ ਪੰਜਾਬ ਦੇ ਸੰਨਤ ਨੂੰ ਅੱਜ ਉਦਯੋਗ ਪਤੀਆਂ ਨੂੰ ਅੱਜ ਇੱਕ ਬੜਾ ਨਵਾਂ ਹੁਲਾਰਾ ਮਿਲੇਗਾ ਜਿਹਦੇ ਤਹਿਤ ਅੱਜ ਪੰਜਾਬ ਸਰਕਾਰ ਨੇ ਦੋ OTS ਸਕੀਮਾਂ ਨੂੰ ਕੈਬਨਟ ਦੇ ਵਿੱਚੋਂ ਪ੍ਰਵਾਨਗੀ ਦਿੱਤੀ ਜਿਹਦੇ ਵਿੱਚ ਪਹਿਲੀ ਸਕੀਮ ਹੈ ਲੈਂਡ ਐਨਹਾਂਸਮੈਂਟ ਦੀ ਸਕੀਮ ਦੀ OTS ਲੈਂਡ ਐਨਹਾਂਸਮੈਂਟ ਕੀ ਹੈ ਮੰਨ ਲਓ ਜਦੋਂ ਜਦੋਂ ਇਹ ਉਦਯੋਗਿਕ ਫੋਕਲ ਪੁਆਇੰਟ ਕਟੇ ਸੀ ਉਸ ਸਮੇਂ ਮੰਨ ਲਓ ਇਹਦੀ ਐਗਜ਼ਾਮਪਲ ਦੀ ਤੌਰ ਤੇ ਦੱਸ ਦوں ਮੰਨ ਲਓ ਕਿਸੇ ਨੇ 200 ਏਕੜ ਜਾਂ 300 ਏਕੜ 'ਚ ਫੋਕਲ ਪੁਆਇੰਟ ਕਟਿਆ ਤਾਂ ਜਿਹੜੀ ਉਹਦੀ ਇੱਕ ਨਿਰਧਾਰਿਤ ਫੀਸ ਬਣੀ ਸੀ ਉਸ ਸਮੇਂ ਮੰਨ ਲਓ PSIC ਨੇ ਉਹਨਾਂ ਲੈਂਡ ਹੋਲਡਰਾਂ ਨੂੰ ਕਿਸਾਨਾਂ ਨੂੰ ਜਾਂ ਜਿਹਦਾ ਤੋਂ ਵੀ ਉਹਨਾਂ ਨੇ ਜ਼ਮੀਨ ਪਰਚੇਜ਼ ਕੀਤੀ ਉਹਨਾਂ ਨੂੰ ਦਿੱਤੀ ਜਿਹੜੀ ਉਹਨਾਂ ਦੀ ਬਣਦੀ ਫੀਸ ਸੀ ਕੀਮਤ ਸੀ ਉਹਨਾਂ ਦੀ ਜੋ ਬਣਦੀ ਦਿੱਤੀ ਉਸ ਤੋਂ ਬਾਅਦ ਚੋ ਜਦੋਂ ਉਹ ਉਹਨਾਂ ਚੋਂ ਕੋਈ ਸੱਜਣ ਕੋਰਟ ਦੇ ਵਿੱਚ ਗਏ ਚਾਹੇ ਉਹ ਲੋਅਰ ਕੋਰਟ ਚ ਗਏ ਸੈਸ਼ਨ ਕੋਰਟ ਚ ਗਏ ਹਾਈ ਕੋਰਟ ਚ ਗਏ ਤਾਂ ਜਦੋਂ ਜਦੋਂ ਵੀ ਕੋਰਟ ਤੇ ਦਸ਼ਾ ਨਿਰਦੇਸ਼ਾਂ ਦੇ ਉੱਤੇ ਇਨਹਾਂਸਮੈਂਟ ਆਈ ਟੋ ਇਨਹਾਂਸਮੈਂਟ ਪੀਐਸਆਈ ਈਸੀ ਨੇ ਉਹਨਾਂ ਨੂੰ ਜਿਹੜੇ ਲੈਂਡ ਹੋਲਡਰ ਸੀ ਉਹਨਾਂ ਨੂੰ ਦੇਤੇ ਪੈਸੇ ਪਰੰਤੂ ਉਹ ਇੱਕ ਉਹ ਜਿਹੜੇ ਪੈਸਾ ਜਿਹੜਾ ਪੀਐਸਆਈ ਈਸੀ ਨੇ ਉਹਨਾਂ ਨੂੰ ਲੈਂਡ ਹੋਲਡਰਾਂ ਨੂੰ ਦੇਤਾ ਸੀ ਮਾਲਕਾਂ ਨੂੰ ਉਹ ਪੈਸੇ ਰਿਕਵਰ ਜਿਹੜੇ ਕਰਨੇ ਸੀ ਉਹ ਜਿਨ੍ਹਾਂ ਨੂੰ ਅਲਾਟਮੈਂਟਸ ਹੋ ਪਲOTS ਹੋਈ ਸੀ ਉਹਨਾਂ ਤੋਂ ਕਰਨੇ ਸੀ ਉਹ ਇਨਹਾਂਸਮੈਂਟ ਇੱਕ ਕਾਮਨ ਪ੍ਰਤੀਕਿਰਿਆ ਆਲ ਓਵਰ ਇੰਡੀਆ ਦੇ ਵਿੱਚ ਇਸੇ ਤਰੀਕੇ ਦੀ ਪ੍ਰੈਕਟਿਸ ਅਪਣਾਈ ਜਾਂਦੀ ਹੈ ਪਰ ਇਹ ਜਿਹੜੀ ਲੈਂਡ ਇਨਹਾਂਸਮੈਂਟ ਦੀ ਸਕੀਮ ਸੀ ਇਹਦੇ ਉੱਤੇ ਜੇ ਇੱਕ ਟਾਈਮ ਸੀ ਵੀ ਇੰਨੀ ਢੇਰ ਦੇ ਵਿੱਚ ਤੁਸੀਂ ਇਹ ਲੈਂਡ ਇਨਹਾਂਸਮੈਂਟ ਦੇ ਪੈਸੇ ਦਿਓ ਤਾਂ ਜਿਨ੍ਹਾਂ ਨੇ ਤਾਂ ਉਹ ਦੇਤੇ ਸੀ ਠੀਕ ਹੈ ਪਰ ਜਿਨ੍ਹਾਂ ਨੇ ਉਸ ਲੈਂਡ ਇਨਹਾਂਸਮੈਂਟ ਦੇ ਪੈਸੇ ਨਹੀਂ ਭਰੇ ਸੀ ਪਲਾਟ ਹੋਲਡਰਾਂ ਨੇ ਤਾਂ ਉਹਦੇ ਉੱਤੇ ਇੱਕ ਤਾਂ ਕੰਪਾਊਂਡੈਂਟ ਕੰਪਾਊਂਡਿੰਗ ਵਿਆਜ ਪੈਂਦਾ ਸੀ ਜਿਹਨੂੰ ਆਪਾਂ ਪੰਜਾਬੀ ਭਾਸ਼ਾ ਚ ਚੱਕਰਵਰਤੀ ਵਿਆਜ ਕਹਿੰਦੇ ਉਹ ਵੀ ਪੈਂਦਾ ਸੀ ਪਲੱਸ ਉਹਦੇ ਉੱਤੇ ਉਹਨਾਂ ਨੂੰ ਪੈਨਲਟੀ ਜਿਹੜੀ ਪੀਨਲ ਇੰਟਰਸਟ ਹੈ ਉਹ ਵੀ ਪੈ ਜਾਂਦਾ ਸੀ ਤਾਂ ਪੰਜਾਬ ਸਰਕਾਰ ਨੇ ਅੱਜ ਬਹੁਤ ਵੱਡਾ ਇੱਕ ਮਾਰਕਏਬਲ ਕਦਮ ਚੱਕਿਆ ਔਰ ਮੈਨੂੰ ਦੱਸਦੇ ਹੋ ਇਸ ਗੱਲ ਦਾ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਅੱਜ ਪੰਜਾਬ ਸਰਕਾਰ ਨੇ ਲੈਂਡ ਇਨਹਾਂਸਮੈਂਟ ਦੇ ਉੱਤੇ ਸਿਰਫ ਤੇ ਸਿਰਫ 8% ਫਲੈਟ 8% ਫਲੈਟ ਇਹਦੇ ਤੇ ਸਕੀਮ ਦਿੱਤੀ OTS ਦੀ ਕਿ ਜਿਨ੍ਹਾਂ ਦੀਆਂ ਵੀ ਇਨਹਾਂਸਮੈਂਟ ਦੇ ਆ ਜਿਹੜੀਆਂ ਕਿ ਕਿਸ਼ਤਾਂ ਟੁੱਟੀਆਂ ਹੋਈਆਂ ਜਾਂ ਜਿਨ੍ਹਾਂ ਦੇ ਉੱਤੇ ਕਿਸੇ ਕਿਸਮ ਦਾ ਵਿਆਜ ਪਏ ਹੋਏ ਨੇ ਉਹ ਸਾਰਾ ਪੀਨਲ ਇੰਟਰਸਟ ਕੰਪਾਊਂਡਿੰਗ ਇੰਟਰਸਟ ਟੋਟਲ ਮਾਫ ਕਰਕੇ ਸਿਰਫ 8% ਤੁਸੀਂ ਆਪਣੀ ਇਹਦੀ ਕੋਸਟ ਭਰੋ ਤੇ ਇਹਦਾ ਜਿਹੜਾ ਲਾਭ ਹੈ ਉਹ ਉਠਾਓ ਨੰਬਰ 2 ਸਕੀਮ ਨੰਬਰ 2 ਸਕੀਮ ਸੀ ਜਿਹੜੇ ਪੇਰੈਂਟ ਪਲਾਟ ਹੋਲਡ ਜਿਨ੍ਹਾਂ ਨੂੰ ਪੇਰੈਂਟ ਪਲਾਟਸ ਅਲਾਟ ਹੋਏ ਸੀ ਭਾਅ ਮੰਨ ਲਓ ਕਿਸੇ ਇੱਕ ਬੰਦੇ ਨੂੰ ਪਲਾਟ ਅਲੋਟ ਹੋਇਆ ਪੀਐਸਆਈਸੀ ਉਹਦੇ ਤੋਂ ਇੱਕ ਵਾਰ ਚ ਪੈਸਾ ਨਹੀਂ ਸੀ ਲੈਂਦੀ ਫੋਕਲ ਪੁਆਇੰਟ ਦੇ ਉਹਦੀ ਸਕੀਮਾਂ ਆndੀਆਂ ਸੀ ਵੀ 3 ਸਾਲ ਚ ਪੇ ਕਰਨਾ ਹੈ 5 ਸਾਲ ਚ ਪੇ ਕਰਨਾ ਹੈ ਤਾਂ ਜਿਨ੍ਹਾਂ ਨੂੰ ਮੰਨ ਲਓ ਫੋਰਨ ਐਗਜ਼ਾਮਪਲ ਦੇ ਰਿਹਾ ਮੰਨ ਲਓ 3 ਸਾਲ ਚ ਪੇ ਕਰਨਾ ਸੀ ਉਹਦੀਆਂ ਕਿਸ਼ਤਾਂ ਮੰਨ ਲਓ ਬਣ ਗਈਆਂ ਸੀ 6 ਤਾਂ ਮੰਨ ਲਓ ਉਹਨੇ 4 ਕਿਸ਼ਤਾਂ ਭਰਤੀਆਂ ਸੀ ਆਖਰੀ ਚ 2 ਕਿਸ਼ਤਾਂ ਪ੍ਰਿੰਸੀਪਲ ਅਮਾਉਂਟ ਕਹਿੰਦੇ ਆ ਜਿਹਨੂੰ ਮਨ ਲਓ ਪ੍ਰਿੰਸੀਪਲ ਅਮਾਉਂਟ ਦੀਆਂ ਦੋ ਕਿਸ਼ਤਾਂ ਉਹਦੀਆਂ ਟੁੱਟ ਗਈਆਂ ਕਿਸੇ ਕਾਰਨ ਵਰਸ਼ ਚਾਹੇ ਉਹ ਆਰਥਿਕ ਉਹਦੇ ਕੋਲ ਤੰਗੀ ਕਰਕੇ ਟੁੱਟ ਗਈ ਜਾਂ ਕੋਈ ਕੋਈ ਮਜਬੂਰੀ ਬਣ ਗਈ ਉਹਦੀ ਤਾਂ ਜਿਹੜੀਆਂ ਕਿਸ਼ਤਾਂ ਟੁੱਟ ਗਈਆਂ ਸੀ ਉਹ ਕਿਸ਼ਤਾਂ ਟੁੱਟਣ ਕਰਕੇ ਜਿਹੜੇ ਪਲਾਂਟ ਸੀ ਉਹਨਾਂ ਦੇ ਨਾਮ ਨਹੀਂ ਸੀ ਚੜ ਪਾਉਂਦੇ ਇਹ ਪਿਛਲੇ 30 ਸਾਲ ਦਾ 40 ਸਾਲ ਦਾ ਇਹ ਮਸਲਾ ਬੜਾ ਗੰਭੀਰ ਤੇ ਉਲਝਿਆ ਹੋਇਆ ਮਸਲਾ ਸੀ ਸੋ ਅੱਜ ਇੱਕ ਐਡਾ ਵੱਡਾ ਰਿਮਾਰਕੇਬਲ ਇਤਿਹਾਸਕਨ ਫੈਸਲਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੱਤਾ ਅੱਜ ਕੈਬਨਿਟ ਚੋ ਅਪਰੂਵ ਹੋਇਆ ਹੈ ਉਹਦੇ ਵਿੱਚ ਕਾਪਾਏ ਇਹ ਨੂੰ ਵੀ ਇਸ ਸਕੀਮ ਨੂੰ ਜਿਨ੍ਹਾਂ ਦੀ ਪ੍ਰਿੰਸੀਪਲ ਅਮਾਉਂਟ ਟੁੱਟੀ ਹੋਈ ਹੈ ਉਹਨਾਂ ਨੂੰ ਵੀ ਕੋਈ ਕੰਪਾਉਂਡਿੰਗ ਫੀਸ ਨਹੀਂ ਭਰਨ ਦੀ ਜ਼ਰੂਰਤ ਕੋਈ ਕੰਪਾਉਂਡਿੰਗ ਕੋਈ ਪੀਨਲ ਇੰਟਰਸਟ ਭਰਨ ਦੀ ਜ਼ਰੂਰਤ ਨਹੀਂ ਇਹਦੇ ਤੇ ਵੀ ਅਸੀਂ ਫਲੈਟ 8% ਲਿਆ ਹੈ ਸਕੀਮ 8% ਭਰੋ ਔਰ ਆਪਣੇ ਪਲOTS ਨੂੰ ਬڑے ਮਾਣ ਤੇ ਇੱਜ਼ਤ ਦੇ ਨਾਲ ਆਪਣੇ ਨਾਮ ਕਰਵਾਓ ਇਹ ਤਕਰੀਬਨ ਸਤਕਾਰਯੋਗ ਸਾਥੀਓ ਮਸਲੇ ਸੀ ਜਿਹੜੇ ਇਹ ਕੋਈ 20 ਸਾਲ ਕੋਈ 30 ਸਾਲ ਕੋਈ 40 ਸਾਲ ਦਾ ਪੁਰਾਣੀਆਂ ਸਰਕਾਰਾਂ ਦੇ ਸਮੇਂ OTS ਸਕੀਮਾਂ ਆਈਆਂ ਪਰ ਉਹ ਬੁਰੀ ਤਰੀਕੇ ਨਾਲ ਫੇਲਿਅਰ ਹੁੰਦੀਆਂ ਰਹੀਆਂ ਕਿਉਂ ਕਿ ਬਿਨਾ ਸਿਰ ਪੈਰ ਦੀਆਂ OTS ਸਕੀਮਾਂ ਪੁਰਾਣੀਆਂ ਸਰਕਾਰਾਂ ਨੇ ਦਿੱਤੀਆਂ ਜਿਹਦੇ ਵਿੱਚ ਨਾ ਕਲੀਅਰਟੀ ਸੀ ਜੀਰੇ ਵਿੱਚ ਨਾ ਇਹ ਉਹ ਜਿਹੜੀਆਂ ਓਟੀਐ ਸਕੀਮਾਂ ਸਿਗੀਆਂ ਉਹ ਇੰਡਸਟਰੀ ਤੇ ਫ੍ਰੈਂਡਲੀ ਸਿਗੀਆਂ ਸੋ ਅੱਜ ਪਹਿਲੀ ਵਾਰ ਹੋਇਆ ਮੇਰੇ ਨਾਲ ਸਾਡੇ ਮੈਂਬਰ ਪਾਰਲੀਮੈਂਟ ਜਿਹੜੇ ਰਾਜ ਸਭਾ ਤੋਂ ਮੈਂਬਰ ਨੇ ਸੰਜੀਵ अरोड़ा ਜੀ ਮੇਰੇ ਨਾਲ ਬੈਠੇ ਨੇ ਪੀਐਸਆਈਸੀ ਦੇ ਚੇਅਰਮੈਨ ਦਲਬੀਰ ਢੱਲੋਂ ਜੀ ਮੇਰੇ ਨਾਲ ਬੈਠੇ ਨੇ ਇਹਨਾਂ ਨੇ ਵੀ ਇਸ ਮੁੱਦੇ ਨੂੰ ਸਾਡੇ ਨਾਲ ਚੱਕਿਆ ਤੇ ਇਹਦੇ ਸੰਬੰਧ ਦੇ ਵਿੱਚ ਸਾਡੀਆਂ ਫ੍ਰੀਕੁਐਂਟ ਜਿਹੜੀਆਂ ਮੀਟਿੰਗਾਂ ਸਿਗੀਆਂ ਜਿਹੜੀਆਂ ਸਾਡੀਆਂ ਉਦਯੋਗਿਕ ਜਾਨੀ ਕਿ ਇਹਨਾਂ ਦੀਆਂ ਐਸੋਸੀਏਸ਼ਨਾਂ ਨੇ ਚਾਹੇ ਉਹਦੇ ਵਿੱਚ ਸੀਆਈਆਈ ਹੋਵੇ ਚਾਹੇ ਪੀਐਚਡੀ ਚੈਂਬਰ ਆਫ ਕਾਮਰਸ ਹੋਵੇ ਚਾਹੇ ਸੀਸੂ ਹੋਵੇ ਇਸ ਤਰ੍ਹਾਂ ਦੀਆਂ ਜਿੰਨੀਆਂ ਸਾਡੀਆਂ ਐਸੋਸੀਏਸ਼ਨ ਉਦਯੋਗਿਕ ਐਸੋਸੀਏਸ਼ਨਾਂ ਸਿਗੀਆਂ ਸਾਡੀ ਇਹਨਾਂ ਨਾਲ ਫ੍ਰੀਕੁਐਂਟ ਮੀਟਿੰਗਾਂ ਹੋਈਆਂ ਜਿਵੇਂ ਕਿ ਮੈਂ ਤੁਹਾਨੂੰ ਇੱਕ ਦੱਸਦਾ ਸਾਡੀਆਂ ਮੀਟਿੰਗਾਂ 4 ਅਕਤੂਬਰ ਨੂੰ ਹੋਈਆਂ 19 ਅਕਤੂਬਰ ਨੂੰ ਹੋਈਆਂ ਫਿਰ 24 ਅਕਤੂਬਰ ਨੂੰ ਹੋਈਆਂ ਐਦਾ ਅਸੀਂ ਫ੍ਰੀਕੁਐਂਟ ਮੀਟਿੰਗਸ ਕਰਕੇ ਇਹਨਾਂ ਐਸੋਸੀਏਸ਼ਨਾਂ ਤੋਂ ਪਹਿਲਾ ਅਸੀਂ ਆਪਣੇ ਵਪਾਰੀਆਂ ਤੋਂ ਆਪਣੇ ਉਦਯੋਗਪਤੀਆਂ ਨੂੰ ਅਸੀਂ ਆਪਣੇ ਇਹ ਪੁੱਛਿਆ ਵੀ ਦੱਸੋ ਤੁਹਾਨੂੰ ਕੀ ਚਾਹੀਦਾ ਇਹ ਜਿਹੜੀ ਡਿਮਾਂਡ ਸੀ ਇਹ ਡਿਮਾਂਡ ਉਹਨਾਂ ਨੇ ਸਾਨੂੰ ਦੱਸੀ ਹੈ ਤੁਸੀਂ ਦੇਖੋ ਕਿੰਨੀ ਵਧੀਆ ਸਰਕਾਰ ਲੋਕਪੱਖੀ ਸਰਕਾਰ ਕਿ ਅਸੀਂ ਆਪਣਾ ਫੈਸਲਾ ਨਹੀਂ ਉਹਨਾਂ ਤੇ ਵਪਾਰੀਆਂ ਤੇ ਕੋਈ ਥੋਪਿਆ ਅਸੀਂ ਵਪਾਰੀਆਂ ਨੂੰ ਪੁੱਛਿਆ ਤੁਹਾਨੂੰ ਕੀ ਚਾਹੀਦਾ ਵਪਾਰੀ ਕਹਿੰਦੇ ਸਾਨੂੰ 30-30 ਸਾਲ ਦੇ 40-40 ਸਾਲ ਦੇ ਇਸ ਜੰਜਾਲ ਤੋਂ ਆਜ਼ਾਦ ਕਰ ਦਿਓ ਸਾਨੂੰ 8% ਤੇ ਜੇ ਤੁਸੀਂ ਇਹ ਦੋਨੋਂ ਸਕੀਮਾਂ ਇੱਕ ਲੈਂਡ ਇਨਹਾਂਸਮੈਂਟ ਦੀ ਸਕੀਮ ਤੇ ਦੂਸਰਾ ਪ੍ਰਿੰਸੀਪਲ ਅਮਾਊਂਟ ਦੀ ਸਕੀਮ ਜੇ ਫਲੈਟ 8% ਤੇ ਦੇ ਦਿੰਦੇ ਹੋ ਤਾਂ ਅਸੀਂ ਸਰਕਾਰ ਨੂੰ ਇਹ ਪੂਰਨ ਭਰੋਸਾ ਦਵਾਣੇ ਆ ਕਿ ਅਸੀਂ ਸਾਰੇ ਦੇ ਸਾਰੇ ਜਿੰਨੇ ਬੈਕਲੌਗਸ ਨੇ ਉਹ ਕਲੀਅਰ ਕਰ ਦਾਂਗੇ ਔਰ ਅਸੀਂ ਵੀ ਚਾਹਦੇ ਆ ਅਸੀਂ ਆਪਣੇ ਇੱਜ਼ਤ ਦੇ ਨਾਲ ਆਪਣੇ ਜਿਹੜੇ ਪਲੋਟਸ ਨੇ ਆਪਣੇ ਨਾਮ ਕਰਵਾ ਲਏ ਸੋ ਅੱਜ ਇਹ ਬਹੁਤ ਵੱਡਾ ਇਤਿਹਾਸਕੋਨ ਫੈਸਲਾ ਹੈ ਔਰ ਇਹ ਜਿਹੜੀ OTS ਸਕੀਮ ਹੈ 31 ਦਸੰਬਰ 2025 ਤੱਕ ਜਾਰੀ ਰਹੂਗੀ 31 ਦਸੰਬਰ 2025 ਤੱਕ ਜਾਰੀ ਰਹੂਗੀ ਲਗਭਗ ਲਗਭਗ 9 ਮਹੀਨੇ ਦਾ ਸਮਾਂ ਪਿਆ ਇਸ 9 ਮਹੀਨੇ ਦੇ ਸਮੇਂ ਦੇ ਅੰਦਰ ਬਹੁਤ ਲੌਂਗ ਪੀਰੀਅਡ ਦੱਤਾ ਹੈ ਮੇਲਾ ਦਾ ਓਟੀਐ ਸਕੀਮ ਦਾ ਸਭ ਤੋਂ ਸਟ੍ਰੈਚਫੁੱਲ ਪੀਰੀਅਡ ਹੈ ਜਿਹੜਾ ਸਭ ਤੋਂ ਲੌਂਗ ਪੀਰੀਅਡ ਆਪਾਂ ਦੱਤਾ ਹੈ ਸੋ ਇਹਦੇ ਵਿੱਚ ਜਿੰਨਾ ਵੱਧ ਤੋਂ ਵੱਧ ਲਾਹਾ ਇਸ ਸਮੇਂ ਸਨਤਕਾਰ ਲੈ ਸਕਦੇ ਨੇ ਤਾ ਉਹ ਲੈ ਸਕਦੇ ਨੇ ਔਰ ਇਹ ਸਕੀਮ ਜਿਹੜੀ ਹੈ ਇਹ ਆਉਣ ਵਾਲੇ ਸਮੇਂ ਦੇ ਵਿੱਚ ਕਰਮਾਕਲ ਮਾਕੇਬਲ ਸਕੀਮ ਬਣ ਜੂਗੀ ਔਰ ਮੈਰੀ ਤੁਹਾਡੇ ਮਾਧਮ ਦੇ ਨਾਲ ਸਾਰੇ ਪੰਜਾਬ ਦੇ ਵਪਾਰੀ ਵਰਗ ਨੂੰ ਉਦਯੋਗਿਕ ਵਰਗ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਇਸ ਸਕੀਮ ਦਾ ਵੱਧ ਤੋਂ ਵੱਧ ਲਾਹਾ ਲਓ ਓਟੀਐ ਸਕੀਮ ਦਾ ਔਰ ਆਉਣ ਵਾਲੇ ਸਮੇਂ 'ਚ ਵੀ ਬਹੁਤ ਸੋਹਣੀਆਂ ਖੂਬਸੂਰਤ ਸਕੀਮਾਂ ਅਸੀਂ ਤੁਹਾਡੇ ਲਈ ਤਿਆਰ ਕਰ ਰਹੇ ਹਾਂ ਪੰਜਾਬ ਦੇ ਸੰਨਤ ਨੂੰ ਪੰਜਾਬ ਦੇ ਉਦਯੋਗ ਨੂੰ ਇੱਕ ਨੰਬਰ ਤੇ ਭਾਰਤ ਦੇ ਵਿੱਚ ਲੈ ਕੇ ਜਾਣਾ ਭਾਰਤ ਦੇ 28 ਸੂਬੇ 8 ਯੂਨੀਅਨ ਟੈਰੀਟਰੀਆਂ ਦੇ ਵਿੱਚੋਂ ਪੰਜਾਬ ਦੇ ਉਦਯੋਗ ਨੂੰ ਨੰਬਰ 1 ਤੇ ਲੈ ਕੇ ਜਾਣਾ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਪ੍ਰਾਇਓਰਟੀ ਹੈ ਔਰ ਅਸੀਂ ਇਹ ਸ਼ਿਓਰ ਕਰਦੇ ਹਾਂ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਇਸ ਗੱਲ ਦਾ ਕਿ ਜਿਹੜਾ ਆਉਣ ਵਾਲੇ ਸਮੇਂ ਚ ਸਾਡੀ ਇੰਡਸਟਰੀ ਪਾਲਿਸੀ ਚ ਰਿਫਾਰਮਸ ਹੋਣਗੇ ਸਾਡੀ ਆਈਟੀ ਪਾਲਿਸੀ ਬਣੂਗੀ ਸਾਡੀ ਸਰਵਿਸ ਸੈਕਟਰ ਦੀ ਜੋ ਪਾਲਿਸੀ ਬਣੂਗੀ ਉਹਦੇ ਵਿੱਚ ਅਸੀਂ ਐਨੀਆਂ ਸੋਹਣੀਆਂ ਸਕੀਮਾਂ ਲੈ ਕੇ ਆਵਾਂਗੇ ਕਿ ਜਿਹੜਾ ਪੰਜਾਬ ਦਾ ਸਨਤ ਆ ਪੰਜਾਬ ਦਾ ਵਪਾਰ ਹੈ ਪੰਜਾਬ ਦਾ ਉਦਯੋਗ ਹੈ ਉਹ ਇੱਕ ਨਵੇਂ ਮੁਕਾਮ ਤੇ ਹੋਊਗਾ ਸੋ ਮੈਂ ਹੁਣ ਮੇਰੇ ਨਾਲ ਬੈਠੇ ਸਾਡੇ ਮੈਂਬਰ ਪਾਰਲੀਮੈਂਟ ਰਾਜ ਸਭਾ ਤੋਂ ਸੰਜੀਵ अरोड़ा ਜੀ ਨੂੰ ਕਹਿਣਾ ਹੈ ਕਿ ਇਹਦੇ ਬਾਰੇ ਚ ਉਹ ਵੀ ਕੁਝ ਚਾਨਣਾ ਪਾਉਣ ਸੰਜੀਵ अरोड़ा ਜੀ ਆਹੋ ਸਾਰਿਆਂ ਨੂੰ ਮੇਰਾ ਸਤਿ ਸ਼੍ਰੀ ਅਕਾਲ ਜੀ ਤੇ ਤੁਹਾਡਾ ਇੱਥੇ ਵੈਲਕਮ ਹੈ ਸਾਰਿਆਂ ਦਾ ਔਰ ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਨੈਸ਼ਨਲ ਕ੍ਰਿਮੀਨਲ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਸਾਡੇ ਆਨਰੇਬਲ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਾਡੇ ਆਨਰੇਬਲ ਇੰਡਸਟਰੀ ਮਿਨਿਸਟਰ ਤਰਨਦੀਪ ਸੋਣ ਜੀ ਦਾ ਔਰ ਚੇਅਰਮੈਨ ਪੀਐਸਆਈਸੀ ਦਾ ਔਰ ਸਾਰੇ ਅਫਸਰਾ ਦਾ ਕਿ ਜਿਹੜਾ ਇਹਨਾਂ ਨੇ ਇਹ ਸਕੀਮ ਲਿਆਈ ਹੈ ਇਹ ਦੇਖੋ ਇਸ ਸਕੀਮ ਇੰਡਸਟਰੀ ਇਹ ਮੈਂ ਸੌਨ ਸਾਹਿਬ ਨੂੰ ਕਿਹਾ ਮੈਂ ਕਿਹਾ ਜੀ ਸਾਡੇ ਇੰਡਸਟਰੀ ਦੇ ਕੋਈ ਇਸ਼ੂ ਹੈ ਮੈਂ ਮੀਟਿੰਗ ਕਰਨੀ ਹੈ ਤੁਹਾਡੇ ਨਾਲ ਮੈਂ ਸੀਐਫ ਸਾਹਿਬ ਦੀ ਵੀ ਨਜ਼ਰ ਚ ਲਿਆਇਆ ਇਹ ਕਹਿੰਦੇ ਚਲੋ ਠੀਕ ਹੈ ਅਸੀਂ ਚੰਡੀਗੜ੍ਹ ਮੀਟਿੰਗ ਕਰਦੇ ਆ ਦੇਖੋ ਤਿੰਨ ਵੱਡੇ ادارے ਜਿਹੜੇ ਪੰਜਾਬ ਦੇ ਹੈਗੇ ਆ ਇਹ ਇੰਡਸਟਰੀ ਦੀਆਂ ਐਸੋਸੀਏਸ਼ਨ ਹੈ ਐਪੈਕਸ ਸੀਆਈਸੀਯੂ ਤੇ ਫਿੱਕੋ ਮੈਂ ਤਿੰਨਾਂ ਨੂੰ ਕਿਹਾ ਮੈਨੂੰ ਰਿਟਰਨ ਚ ਦੱਸੋ ਤੁਹਾਡੇ ਕੀ ਕੀ ਮੁੱਦੇ ਹੈਗੇ ਆ ਤੁਸੀਂ ਮੰਨੋਗੇ ਨਹੀਂ ਉਹਨਾਂ ਨੇ ਕਿਹਾ ਜੀ ਜਦੋਂ ਦੀ ਸਰਕਾਰ ਆਈ ਸਾਡੇ ਸਾਰੇ ਮੁੱਦੇ ਹੋ ਗਏ ਕਿੰਨਾ ਨੇ ਇੱਕੋ ਮੁੱਦਾ ਲਿਖਿਆ ਜੀ ਕੋਈ ਹੋਰ ਮੁੱਦਾ ਨਹੀਂ ਉਹਨਾਂ ਨੇ ਪਾਇਆ ਇਹੀ ਕੇ ਸਾਡਾ OTS ਕਰਵਾ ਦਿਓ ਕਿਉਂਕਿ OTS ਨਾ ਹੋਣ ਕਰਕੇ ਕੀ ਹੁੰਦਾ ਸੀਗਾ ਬੈਂਕ ਵਾਲੇ ਲੋਨ ਨਹੀਂ ਦਿੰਦੇ ਸੀ ਕਹਿੰਦੇ ਤੁਹਾਡਾ ਤਾਂ ਆਊਟਸਟੈਂਡਿੰਗ ਖੜਾ ਹੈ ਇਹਨਾਂ ਨੂੰ ਅਪਰੂਵਲ ਨਹੀਂ ਮਿਲਦੇ ਸੀ ਦੂਜੇ ਡਿਪਾਰਟਮੈਂਟ ਵੱਲੇ ਤੰਗ ਕਰਦੇ ਸੀ ਚਾਹੇ ਨੈਸ਼ਨਲ ਸੀ ਚਾਹੇ ਉਹ ਪੰਜਾਬ ਦੇ ਡਿਪਾਰਟਮੈਂਟ ਸੀ ਚਾਹੇ ਬਾਹਰਲੇ ਡਿਪਾਰਟਮੈਂਟ ਸੀ ਉਹ ਕਹਿੰਦੇ ਸੀ ਕਿ ਨਹੀਂ ਜੀ ਪਹਿਲਾਂ ਤੁਸੀਂ ਐਨਓਸੀ ਲਿਆਓ ਪੀਐਸਆਈਸੀ ਤੋਂ ਪੀਐਸਆਈਸੀ ਕਹਿੰਦੀ ਸੀ ਤੁਸੀਂ ਐਨਓਸੀ ਲੈਣੀ ਹੈ ਤਾਂ ਸਾਡੇ ਪੈਸੇ ਦਿਓ ਉਹ ਚੱਕਰ 'ਚ ਫਸੇ ਹੋਏ ਸੀਗੇ ਇਧਰ ਉਧਰ ਔਰ ਵਿਚਾਰੇ ਸਾਰੇ ਛੋਟੇ ਇੰਡਸਟਰੀਲਿਸਟ ਹੈ ਇਹ ਸਾਰੇ ਐਸਐਮਈ ਐਮਐਸਈਮੀ ਹੈ ਔਰ ਉਹ ਅੱਜ ਐਨੇ ਖੁਸ਼ ਹੋਣਗੇ ਕਿਉਂਕਿ ਜਿੱਦਾਂ ਮੰਤਰੀ ਜੀ ਨੇ ਕਿਹਾ ਉਹਨਾਂ ਨੇ ਮੰਗਿਆ ਹੀ 8% ਮੇਰੇ ਖਿਆਲ ਉਹਨਾਂ ਦੇ ਸ਼ਾਇਦ ਦਿਮਾਗ 'ਚ ਹੋਊਗਾ ਕਿ ਅਸੀਂ 8% ਮੰਗੀਏ ਤੇ 9 ਤੇ ਹੋ ਜੂ ਕਿਸੇ ਤੇ ਹੋ ਜੂ ਪਰ ਦੇਖੋ ਇਹ ਸਰਕਾਰ ਹੈਗੀ ਹੈ ਜਿਨ੍ਹਾਂ ਨੇ 8% ਤੇ ਕਰਤਾ ਉਹ ਮਤਲਬ ਕਿ ਇਹ ਇਹਦਾ ਇੰਨਾ ਕੁ ਬੈਨੀਫਿਟ ਇਹਨਾਂ ਨੂੰ ਇੰਡਸਟਰੀ ਨੂੰ ਹੋਣਾ ਹੈ ਕਿ ਇੱਕ ਤਾਂ ਦੇਖੋ ਜਿਨ੍ਹਾਂ ਨੇ ਬੈਲੈਂਸ ਸ਼ੀਟ 'ਚ ਆਪਣੀ ਲਾਇਬਿਲਟੀ ਦਿਖਾਈ ਹੋਈ ਸੀ ਉਹ ਖਤਮ ਹੋ ਜੂ ਉਹਨਾਂ ਦੀ ਬੈਲੈਂਸ ਸ਼ੀਟ ਬੈਟਰ ਹੋ ਜੂ ਜੇ ਬੈਲੈਂਸ ਸ਼ੀਟ ਬੈਟਰ ਹੋ ਜਾਏ ਬੈਂਕ ਵਾਲੇ ਵੀ ਪੈਸੇ ਯਾਦਾ ਦਿੰਦੇ ਆ ਤੁਹਾਨੂੰ ਕੰਮ ਕਰਨ ਲਈ ਜਿੱਥੇ ਤੁਸੀਂ ਪ੍ਰੈਜ਼ੈਂਟ ਕਰਦੇ ਹੋ ਤੁਹਾਡੀ ਬੈਲੈਂਸ ਸ਼ੀਟ ਬੈਟਰ ਹੋ ਜਾਂਦੀ ਹੈ ਉਹ ਮੈਂ ਤੁਹਾਨੂੰ ਦੱਸਦਾ ਅੱਜ ਮੈਂ ਇੰਡਸਟਰੀ ਵਾਲਿਆਂ ਨੂੰ ਪੁੱਛਿਆ ਮੈਂ ਕਿਹਾ ਜੀ ਤੁਸੀਂ 8% ਕਹਿ ਰਹੇ ਹੋ ਤੁਹਾਨੂੰ ਕਿੰਨਾ ਫਾਇਦਾ ਹੋਊਗਾ ਉਹ ਕਹਿੰਦੇ ਆ ਜੀ 2160 ਰੁਪਏ ਇਹ ਇੰਡਸਟਰੀ ਵਾਲਿਆਂ ਨੇ ਫਿਗਰ ਦਿੱਤੀ ਆ ਮੈਂ ਡਿਪਾਰਟਮੈਂਟ ਤੋਂ ਨਹੀਂ ਲਿੱਤੀ ਇੰਡਸਟਰੀ ਵਾਲਿਆਂ ਨੇ ਕਿਹਾ ਜੇ 2016 ਦੀ ਡਿਮਾਰਟ ਸੀ ਤਾਂ 2160 ਰੁਪਏ ਗੱਜ ਦਾ ਸਾਨੂੰ ਫਾਇਦਾ ਹੋ ਜਾਊਗਾ ਸੋ ਇਹ ਬਹੁਤ ਵੱਡਾ ਫਾਇਦਾ ਸਰਕਾਰ ਨੇ ਦਿੱਤਾ ਉਹਨਾਂ ਨੇ ਪੂਰਾ ਇੱਕ ਮੈਨੂੰ ਐਗਜ਼ਾਮਪਲ ਬਣਾ ਕੇ ਦਿੱਤਾ ਵੀ ਕਿੰਨਾ ਕਿ ਕੰਪਾਊਂਡਿੰਗ ਹੋ ਜਾਂਦਾ ਹੈ ਮਤਲਬ ਜਿੰਨੀ ਜਿੰਨਾ ਪ੍ਰਿੰਸੀਪਲ ਸੀ ਉਸ ਤੋਂ ਵੱਧ ਕੰਪਾਊਂਡ ਪਾ ਕੇ ਇੰਟਰਸਟ ਹੋ ਜਾਂਦਾ ਸੀਗਾ ਸੋ ਇਹ ਬੜਾ ਵੱਡਾ ਫਾਇਦਾ ਹੈ ਔਰ ਮੈਂ ਵਾਂਸ ਅਗੇਨ ਸਾਰਿਆਂ ਦਾ ਸ਼ੁਕਰਗੁਜ਼ਾਰ ਆ ਔਰ ਮੈਂ ਇੰਡਸਟਰੀ ਨੂੰ ਭਰੋਸਾ ਦੇਣਾ ਚਾਹੁੰਦਾ ਆਪਣੇ ਲੀਡਰਾਂ ਦੇ ਭਰੋਸੇ ਦੇ ਨਾਲ ਔਰ ਜੋ ਮੰਤਰੀ ਜੀ ਨੇ ਹੁਣੇ ਕਿਹਾ ਹੈ ਕਿ ਤੁਹਾਡੇ ਹੋਰ ਵੀ ਜਿਹੜੇ ਮੁੱਦੇ ਆ ਉਹ ਖੁੱਲ ਕੇ ਸਾਡੇ ਕੋਲ ਲਾਓ ਔਰ ਹੋਣਗੇ ਔਰ ਇੱਕ ਜੋ ਮੈਨੂੰ ਪਤਾ ਲੱਗਿਆ ਐ ਇੱਥੇ ਐਮ ਡੀ ਪੀ ਐਸ ਆਈ ਸੀ ਵੀ ਬੈਠੇ ਐ ਕਿ ਇੱਕ ਅਲੱਗ ਕਾਊਂਟਰ ਬਣੇਗਾ ਇਹਦੇ ਲਈ ਰਾਈਟ ਇੱਕ ਇੱਕ ਅਲੱਗ ਕਾਊਂਟਰ ਬਣੇਗਾ ਜਿੱਥੇ ਇੰਡਸਟਰੀਲਿਸਟ ਆਣਗੇ ਉਹਨਾਂ ਨੂੰ ਦੋ ਕਾਊਂਟਰ ਬਣਨਗੇ ਔਰ ਉਹਦੇ ਚੇ ਨਹੀਂ ਕਿ ਐਸ ਅਫਸਰ ਕੋਲ ਪਹਿਲਾਂ ਚਲੇ ਗਏ ਉਹਨੇ ਦੋ ਕਾਗਜ਼ ਮੰਗਾ ਲੇ ਔਰ ਜਦੋਂ ਦੋ ਲੈ ਜਿਓ ਦੋ ਹੋਰ ਕਾਗਜ਼ ਮੰਗਾ ਲੈ ਨਾ ਅਲੱਗ ਕਾਊਂਟਰ ਹੋਏਗਾ ਸਿੰਗਲ ਵਿੰਡੋ ਤਰੀਕੇ ਹੋਏਗਾ ਉਹ ਜਾਣ ਕੇ ਆਪਣੇ ਪੈਸੇ ਜਮ੍ਹਾਂ ਕਰਾਣਗੇ ਉਹਨਾਂ ਨੂੰ ਐਨਓਸੀ ਮਿਲ ਜੂ ਜਾਂ ਨੋ ਡਿਊ ਸਰਟੀਫਿਕੇਟ ਮਿਲ ਜਾਏਗਾ। ਥੈਂਕ ਯੂ ਜੀ ਥੈਂਕ ਯੂ। ਸਰਕਲ ਸੈਮਾਰ ਕਿੰਨਾ ਕਰੇ ਵੀ ਨੂੰ ਆਏਗਾ ਜੀ? ਅਨੁਮਾਨ ਲਾਇਆ ਹੋਏਗਾ। ਦੇਖੋ ਗੱਲ ਇਹ ਹੈ। ਜੇ ਤੁਸੀਂ ਜੀ ਬਤਾਇ ਕਿ ਆ ਵੇਵ ਆਫ ਟੋਟਲ ਕਿੰਨਾ ਵੇਵ ਆਫ ਹੈ। ਦੇਖੋ ਇਹ ਇਹ ਦੇਖੋ ਇਹ ਆંકੜੇ ਨੇ ਜਿਹੜੇ ਤੁਹਾਨੂੰ ਵੀ ਕਿੰਨੀ ਅਮਾਉਂਟ ਵੇਵ ਆਫ ਹੈ ਇਹ ਤੁਹਾਨੂੰ ਸਾਡੇ ਡਿਪਾਰਟਮੈਂਟ ਤੋਂ ਮਿਲ ਜਾਣਗੇ। ਬਟ ਅਸੀਂ ਤੁਹਾਨੂੰ ਇਹ ਕਹਿ ਰਹੇ ਹਾਂ ਜਿਹੜੀ ਡਿਮਾਂਡ ਸੀ ਇੰਡਸਟਰੀ ਦੀ ਇਹ ਬੜੀ ਲੌਂਗ ਟਰਮ ਦੀ ਡਿਮਾਂਡ ਸੀ 30 30 40 ਸਾਲੀ ਸਾਲ ਹੋ ਗਏ ਸੀ ਉਹਨਾਂ ਉਹਨਾਂ ਦੇ ਨਾਂ ਨਹੀਂ ਸੀ ਹੋਮਪਾਂ ਦੇ ਪਲੋਟ ਉਹ ਕਦੇ ਕਿਸੇ ਡਿਪਾਰਟਮੈਂਟ ਜਾਂਦੇ ਸੀ ਕਦੇ ਕਿਸੇ ਡਿਪਾਰਟਮੈਂਟ 'ਚ ਚੱਕਰ ਲੱਗ ਰਹੇ ਸੀ ਉਹਨਾਂ ਦੇ ਤੇ ਉਹ ਇੱਕ ਤਾਂ ਉਹ ਚੱਕਰਾਂ ਤੋਂ ਮੁਕਤ ਹੋ ਜਾਣਗੇ ਇੱਕ ਉਹ ਖੁਦ ਚਾਹੁੰਦੇ ਨੇ ਉਹ ਤਾਂ ਖੁਦ ਕਹਿੰਦੇ ਨੇ ਕਿ ਅਸੀਂ ਪੰਜਾਬ ਦੇ ਵਿੱਚ ਵਪਾਰ ਕਰਨਾ ਚਾਹੁੰਦੇ ਆਂ ਔਰ ਪੰਜਾਬ ਦੀ ਇੰਡਸਟਰੀ ਨੂੰ ਗਰੋਥ ਕਰਨਾ ਚਾਹੁੰਦੇ ਆਂ ਸੋ ਅੱਜ ਦੇ ਇਸ ਫੈਸਲੇ ਤੋਂ ਬਾਅਦ ਤਕਰੀਬਨ ਤਕਰੀਬਨ ਤੁਸੀਂ ਇਹ ਦੇਖ ਲਓ ਵੀ ਇਹ 14000 ਪਲੋਟ ਪਲੋਟਸ ਨੇ ਟੋਟਲ ਇਹਨਾਂ ਤੋਂ ਲਗਭਗ ਲਗਭਗ 4000 ਦੇ ਕਰੀਬ ਪਲOTS ਜਿਹੜੇ ਹੈਗੇ ਨੇ ਉਹਨਾਂ ਨੂੰ ਇਸ ਸਕੀਮ ਦਾ ਡਾਇਰੈਕਟ ਬੈਨੀਫਿਟ ਹੋਊਗਾ ਜਿਨ੍ਹਾਂ ਨੂੰ ਹਰ ਤਰ੍ਹਾਂ ਦੀ ਜਾਨੀ ਕਿ ਇਹ ਜਿਹੜੀ ਫੈਸਿਲਿਟੀ ਦਾ ਲਾਭ ਮਿਲੂਗਾ ਔਰ ਜਿਵੇਂ ਮੇਰੇ ਨਾਲ ਬੈਠੇ ਮੇਰੇ ਸਾਥੀ ਐਮਪੀ ਸਾਹਿਬ ਨੇ ਦੱਸਿਆ ਕਿ ਅਸੀਂ ਇਹਦੇ ਲਈ ਸਪੈਸ਼ਲ ਡੈਡੀਕੇਟਿਡ ਟੂ ਕਾਊਂਟਰਸ ਲਗਾਵਾਂਗੇ ਦੋ ਕਾਊਂਟਰ ਲੱਗਣਗੇ ਔਰ ਉਹਨਾਂ ਨੂੰ ਕਿਤੇ ਖੱਜਲ-ਖੁਆਰੀ ਕਰਨ ਦੀ ਜ਼ਰੂਰਤ ਨਹੀਂ ਉਸ ਜਗ੍ਹਾ ਤੇ ਆਉਣ ਔਰ ਆਪਣੇ ਸਾਰੇ ਡਾਕੂਮੈਂਟਸ ਲੈ ਕੇ ਆਣ ਤੇ ਨਾਲ ਦੀ ਨਾਲ ਅਸੀਂ ਇਹ ਜਿਹੜਾ ਸਕੀਮ ਦਾ ਡਾਇਰੈਕਟ ਲਾਭਾ ਉਹਨਾਂ ਨੂੰ ਦਿਆਂਗੇ। ਤਾਂ ਦੋਨੋਂ ਸਕੀਮ 'ਚ ਦੋਨੋਂ ਸਕੀਮ 'ਚ 4000 ਹੈ ਜਾਂ ਅਲੱਗ-ਅਲੱਗ ਸਕੀਮ 'ਚ ਇਨਾਮ ਹੈ। ਨਹੀਂ ਨਹੀਂ ਟੋਟਲ ਕਿਸੇ ਦਾ ਕੋਈ ਹੈ, ਕਿਸੇ ਦਾ ਕੋਈ ਹੈ, ਕਿਸੇ ਦਾ ਲੈਨ ਐਨਾਂਊਂਸਮੈਂਟ ਦਾ ਕੇਸ ਹੈ, ਕਿਸੇ ਦਾ ਪ੍ਰਿੰਸੀਪਲ ਅਮੌਰ ਦਾ ਕੇਸ ਹੈ। ਕਿਸੇ ਦੇ ਦੋਨੋਂ ਵੀ ਹੈਗੇ ਨੇ। ਸੋ ਇਹ ਇਹ ਇੱਕ ਮਤਲਬ ਕਿ ਮਿਲਾ ਕੇ ਇਹ ਤਕਰੀਬਨ 4000 ਵੱਡੇ ਗੋਲ ਇਸ ਵਿੱਚ ਨੇ ਐਨਫੋਰਮੇਸ਼ਨ ਇਤਨੀ ਕਿਤਾ ਵੇਵ ਆਫ ਕਰ ਰਹੇ ਹੋ ਦੇਖੋ ਅਸੀ ਗੱਲ ਇਹ ਹੈ ਜਿਹੜੀ ਮੈਂ ਫੇਰ ਕਹਿ ਰਿਹਾ ਜਿਹੜਾ ਤੁਹਾਨੂੰ ਵੇਵ ਆਫ ਦਾ ਅਮਾਉਂਟ ਡੇਟਾ ਉਹ ਤੁਹਾਨੂੰ ਸਾਡੇ ਡਿਪਾਰਟਮੈਂਟ ਚੋਂ ਮਿਲ ਜੂਗਾ ਸਰ ਤੁਸੀਂ ਵਿਭਾਗ ਦੇ ਮੰਤਰੀ ਆ ਤੁਸੀਂ ਦੱਸ ਦੋ ਉਹਨਾਂ ਨੂੰ ਕਿੰਨਾ ਮਾਫ਼ ਕਰੇ ਦੇਖੋ ਅਸੀਂ ਤੁਹਾਨੂੰ ਇਹਦੇ ਤੇ ਸਾਰੀ ਜਿਹੜੀ ਗੱਲ ਹੈ ਉਹ ਕਲੀਅਰ ਕਰ ਦਿਆਂਗੇ ਤੁਹਾਨੂੰ ਪ੍ਰੈਸ ਰਿਲੀਜ਼ ਦੇ ਵਿੱਚ ਅਸੀਂ ਉਹ ਤੁਹਾਨੂੰ ਦੇ ਦੇਵਾਂਗੇ ਵੀ ਕਿੰਨੀ ਅਮਾਉਂਟ ਹੈ ਜਿਹੜੀ ਅਸੀਂ ਇਹਦੇ ਚੋਂ ਵੇਵ ਆਫ ਕਰ ਨਾਲੇ ਮੰਤਰੀ ਛੋਟੇ ਕਰਦੇ ਵੀ ਗੱਲ ਸੀਗੀ ਛੋਟੇ ਕਰਕੇ ਉਹ ਜਿਹੜੀ ਨੈਕਸਟ ਸਾਡਾ ਫੇਜ਼ ਆਊਗਾ ਨਾ ਅਸੀਂ ਉਹਦੇ ਨੈਕਸਟ ਫੇਜ਼ ਦੇ ਵਿੱਚ ਇਹ ਸਾਰੀ ਜਿਹੜੀ ਕਲਬਿੰਗ ਔਰ ਡੀ ਕਲਬਿੰਗ ਦੀ ਜਿਹੜੀ ਹੈਗੀ ਹੈ ਇਹ ਇਹਦੇ ਤੇ ਹੀ ਵਰਕ ਆਊਟ ਕਰ ਰਹੇ ਹਾਂ ਬਹੁਤ ਜਲਦੀ ਜਲਦੀ ਤੁਸੀਂ ਦੇਖਿਓ ਅਸੀਂ ਪੰਜਾਬ ਦੀ ਇੰਡਸਟਰੀ ਨੂੰ ਪੰਜਾਬ ਦੇ ਸੰਨਤ ਨੂੰ ਕਿੱਥੇ ਤੱਕ ਲੈ ਕੇ ਜਾਵਾਂਗੇ ਔਰ ਪੰਜਾਬ ਦਾ ਸੰਨਤ ਪੰਜਾਬ ਦੀ ਜਿਹੜੀ ਉਦਯੋਗ ਨੀਤੀ ਹੋਊਗੀ ਮੈਂ ਦਾਅਵੇ ਨਾਲ ਕਹਿੰਦਾ ਪੰਜਾਬ ਦੀ ਉਦਯੋਗ ਨੀਤੀ ਨੂੰ ਬਾਕੀ ਸੂਬੇ ਕਾਪੀ ਕਰਿਆ ਕਰਨਗੇ ਇਸਾ ਮੈਟਰ ਆਫ ਇਨਵੈਸਟੀਗੇਸ਼ਨ ਇਨਵੈਸਟੀਗੇਸ਼ਨ ਚੱਲਦੀ ਹੈ ਜੋ ਵੀ ਰਿਜ਼ਲਟ ਨਿਕਲੂਗਾ ਤੁਹਾਡੇ ਸਾਰਿਆਂ ਦੇ ਅੱਗੇ ਬੇਨਾਮੀ ਸੀਗੇ ਤੁਸੀਂ ਤੁਹਾਡੀ ਸਰਕਾਰ ਨੇ ਉਹ ਐਕਸਪੋਜ਼ ਕੀਤੇ ਸੀਗੇ ਬੇਨਾਮੀ ਪਰਾਪਤੀ ਸੀ ਉਹਨਾਂ ਦੀ ਆਕਸ਼ਨ ਵਗੈਰਾ ਕਰ ਬਿਲਕੁਲ ਦੇਖੋ ਜੀ ਜੋ ਵੀ ਇੱਕ ਪ੍ਰੋਸੈਸ ਹੈ ਡਿਊਲੀ ਪ੍ਰੋਸੈਸ ਹੈ ਜੋ ਵੀ ਪ੍ਰੋਸੈਸ ਹੈ ਪ੍ਰੋਸੈਸ ਨੂੰ ਅਡਾਪਟ ਕਰਦੇ ਹੋਏ ਜੋ-ਜੋ ਚੀਜ਼ਾਂ ਸਮੇਂ-ਸਮੇਂ ਸਰ ਸਾਡੇ ਅਸੀਂ ਕਰਦੇ ਜਾਵਾਂਗੇ ਅਸੀਂ ਮੀਡੀਆ ਨੂੰ ਬਰੀਫ ਕਰਦੇ ਜਾਵਾਂਗੇ